ਦਿੱਲੀ ਵੀ ਨੱਪ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ।
ਥਾਪੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ।
ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ All Rounder 855 ਚੈਨਲ ਤੇ। ਆਪਾਂ ਲੈ ਕੇ ਆਏ ਹਾਂ ਵੀਡੀਓ kabaddi tournament final result, ਜੋ ਕਿ ਕੱਲ 6 ਮਾਰਚ ਨੂੰ ਕਰਵਾਏ ਗਏ ਸਨ। ਉਸ ਤੋਂ ਪਹਿਲਾਂ ਜੇ ਤੁਸੀਂ ਇਸ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਹਰ ਰੋਜ਼ ਦੇ Kabaddi ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਆਪਣੇ ਚੈਨਲ ਤੇ ਲੈ ਕੇ ਆਉਣੇ ਆ। ਤੇ ਜੋ ਗੱਲ ਕਰਦੇ ਹਾਂ ਫਾਈਨਲ ਰਿਜ਼ਲਟ ਦੀ, ਪਹਿਲਾਂ ਗੱਲ ਕਰਾਂਗੇ ਮੱਖੂ Kabaddi ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਇਨਾਮ 41,000 ਤੇ ਦੂਜਾ ਇਨਾਮ 31,000 ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ 3-3 ਹਜ਼ਾਰ ਰੁਪਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਘਰਿਆਲਾ ਤੇ ਫਗਵਾੜਾ ਦੀਆਂ ਟੀਮਾਂ ਦੇ ਵਿਚਕਾਰ। ਫਗਵਾੜਾ ਦੇ ਨੰਬਰ ਰਹੇ 33.5 ਤੇ ਘਰਿਆਲਾ ਦੇ ਨੰਬਰ ਰਹੇ 26। ਇਹਦੇ ਵਿੱਚੋਂ ਘਰਿਆਲਾ ਸੈਕੰਡ ਤੇ ਫਗਵਾੜਾ ਫਸਟ। ਤੇ ਇੱਥੋਂ ਬੈਸਟ ਰੇਡਰ ਬਣੇਗਾ ਦੁੱਲਾ ਸ਼ਹੀਦਾਂ ਵਾਲਾ, 11 ਕਬੱਡੀਆਂ ਪਾ ਕੇ 11 ਨੰਬਰ ਲੈਤੇ ਤੇ ਬੈਸਟ ਜਾਫੀ ਬਣੇਗਾ ਸ਼ਾਕਾ, 7 ਟੱਚ ਲੈ ਕੇ 3 ਜੱਫੇ ਲਾਏ। ਹਾਂਜੀ, ਅੱਗੇ ਗੱਲ ਕਰਦੇ ਹਾਂ ਜੀਰਕਪੁਰ Kabaddi ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਇਨਾਮ ਲੱਖ ਰੁਪਏ ਤੇ ਦੂਜਾ ਇਨਾਮ 75,000 ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ 51-51 ਹਜ਼ਾਰ ਰੁਪਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਧਨੌਰੀ ਤੇ ਸੈਂਪਲੀ ਸਾਹਿਬ ਦੀਆਂ ਟੀਮਾਂ ਦੇ ਵਿਚਕਾਰ। ਇੱਥੋਂ ਸੈਂਪਲੀ ਸਾਹਿਬ ਦੇ ਨੰਬਰ ਰਹੇ 17 ਤੇ ਧਨੌਰੀ ਦੇ ਨੰਬਰ ਰਹੇ 17.5। ਇਹਦੇ ਵਿੱਚੋਂ ਧਨੌਰੀ ਫਸਟ ਤੇ ਸੈਂਪਲੀ ਸਾਹਿਬ ਸੈਕੰਡ। ਤੇ ਇੱਥੋਂ ਬੈਸਟ ਜਾਫੀ ਬਣੇਗਾ ਪੰਮਾ ਸੁਹਾਣੇ ਪਿੰਡ ਵਾਲਾ, 3 ਟੱਚ ਲੈ ਕੇ 1 ਜੱਫਾ ਲਾਇਆ ਤੇ ਬੈਸਟ ਰੇਡਰ ਬਣੇਗਾ ਹੈਪੀ ਮਨੌਲੀ, 9 ਕਬੱਡੀਆਂ ਪਾ ਕੇ 9 ਨੰਬਰ ਲੈਤੇ। ਹਾਂਜੀ, ਅੱਗੇ ਗੱਲ ਕਰਦੇ ਹਾਂ ਭੰਮੀਆਂ Kabaddi ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਇਨਾਮ 61,000 ਤੇ ਦੂਜਾ ਇਨਾਮ 51,000 ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ 21-21 ਹਜ਼ਾਰ ਰੁਪਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਬਰਸਾਲਪੁਰ ਤੇ ਗੜੀ ਤਰਖਾਣਾ ਦੀਆਂ ਟੀਮਾਂ ਦੇ ਵਿਚਕਾਰ। ਇਥੋਂ ਗੜੀ ਤਰਖਾਣਾ ਦੇ ਨੰਬਰ ਰਹੇ 9.5 ਤੇ ਬਰਸਾਲਪੁਰ ਦੇ ਨੰਬਰ ਰਹੇ 17। ਇਸ ਦੇ ਵਿੱਚੋਂ ਬਰਸਾਲਪੁਰ ਫਸਟ ਤੇ ਗੜੀ ਤਰਖਾਣਾ ਸੈਕੰਡ। ਤੇ ਇਥੋਂ ਬੈਸਟ ਜਾਫੀ ਬਣਿਆਗਾ ਅਮਰਤ ਬਰਸਾਲਪੁਰ ਤੇ ਅਰਸ਼ ਬਰਸਾਲਪੁਰ ਤੇ ਗੱਗੀ ਮੱਲਾ ਤੇ ਜੱਗਾ, ਚਾਰੋਂ ਹੀ ਜੁਆਇੰਟ ਬੈਸਟ ਜਾਫੀ ਬਣੇ ਹੈਗੇ। ਤੇ ਬੈਸਟ ਰੇਡਰ ਬਣੇਗਾ ਬਣੀ ਸਮਾਣਾ ਤੇ ਗੁਰੀ ਦਲੇਰ, ਦੋਨੇ ਜੁਆਇੰਟ ਬੈਸਟ ਰੇਡਰ ਬਣੇ ਹੈਗੇ। ਹਾਂਜੀ, ਅੱਗੇ ਗੱਲ ਕਰਦੇ ਹਾਂ ਸੰਧੂ ਚੱਠਾ Kabaddi ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਇਨਾਮ ਲੱਖ ਰੁਪਏ ਤੇ ਦੂਜਾ ਇਨਾਮ 75,000 ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਮੋਟਰਸਾਈਕਲ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਪਾਤੜ ਕਲਾਂ ਤੇ ਬੇ ਆਫ ਪਲਾਂਟੀ ਨਿਊਜ਼ੀਲੈਂਡ ਦੀਆਂ ਟੀਮਾਂ ਦੇ ਵਿਚਕਾਰ। ਇਥੋਂ ਬੇ ਆਫ ਪਲਾਂਟੀ ਨਿਊਜ਼ੀਲੈਂਡ ਦੇ ਨੰਬਰ ਰਹੇ 38 ਤੇ ਪਾਤੜ ਕਲਾਂ ਦੇ ਨੰਬਰ ਰਹੇ 30.5। ਇਹਦੇ ਵਿੱਚੋਂ ਪੱਤੜ ਕਲਾਂ ਸੈਕੰਡ ਤੇ ਬੇ ਆਫ ਪਲਾਂਟੀ ਨਿਊਜ਼ੀਲੈਂਡ ਫਸਟ। ਤੇ ਇਥੋਂ ਬੈਸਟ ਰੇਡਰ ਬਣੇਗਾ ਅਮਨ ਲੰਬੜ ਸੰਧੂ ਚੱਠੇ ਪਿੰਡ ਵਾਲਾ, 11 ਕਬੱਡੀਆਂ ਪਾ ਕੇ 9 ਨੰਬਰ ਲੈਤੇ। ਤੇ ਇਥੋਂ ਬੈਸਟ ਜਾਫੀ ਬਣੇਗੇ ਬਿੰਦੂ ਮੇਘੋ ਵਾਲੀ ਤੇ ਵਾਹਿਗੁਰੂ ਸੀਚੀਵਾਲ, ਦੋਨੇ ਜੁਆਇੰਟ ਬੈਸਟ ਜਾਫੀ ਬਣੇਗੇ। ਦੋਨਾਂ ਨੇ 11-11 ਟੱਚ ਲੈ ਕੇ 7-7 ਜੱਫੇ ਲਾਏ ਹੈਗੇ। ਹਾਂਜੀ, ਇਹ ਸੀ ਵੀਡੀਓ 6 ਮਾਰਚ ਦੇ Kabaddi ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ ਜੀ।